ਸਾਧ ਸੰਗਤ ਜੀ, ਇਹ ਬਾਬਾ ਜੀ ਵੱਲੋਂ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਮੈਡਲ ਸੋਨੇ ਦੇ ਨਾਲ ਨਵਾਜਿਆ ਜਾ ਰਿਹਾ। ਸਭ ਤੋਂ ਪਹਿਲਾਂ ਬੀਬੀ ਬਲਦੀਸ਼ ਕੌਰ ਜੀ। ਬੋਲੇ ਸੋ ਨਿਰਭੈ ਸ੍ਰੀ ਗੁਰੂ ਰਵਿਦਾਸ, ਬੋਲੇ ਸੋ ਨਿਰਭੈ ਬਾਬਾ ਹੰਸਰਾਜ ਮਹਾਰਾਜ ਕੀ। ਸੋ ਬਹੁਤ ਬਹੁਤ ਧੰਨਵਾਦ। ਨਾਲ ਸੰਤ ਬਾਬਾ ਜਸਵਿੰਦਰਪਾਲ ਜੀ, ਸੰਤ ਬਾਬਾ ਮਹਿੰਦਰਪਾਲ ਜੀ ਔਰ ਸਾਡੇ ਜੋਗਿੰਦਰ ਸਿੰਘ ਜੀ ਮਾਨ, ਜਰਨੈਲ ਨੰਗਲ ਜੀ, ਜੱਸੀ ਤਲਣ ਸਾਹਿਬ ਔਰ ਕਮਲਜੀਤ ਸਿੰਘ ਜੀ ਬੰਗਾ, ਹੋਰ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ, ਸਰੂਪ ਸਿੰਘ ਜੀ ਖਲਵਾੜਾ ਔਰ ਸਾਡੇ ਫਗਵਾੜੇ ਤੋਂ ਪੂਰੀ ਕਮੇਟੀ, ਪਬਲਿਕ ਸੇਵਾ ਡੈਮੋਕ੍ਰੇਟ ਫਰੰਟ ਪੰਜਾਬ, ਉਹ ਵੀ ਪਹੁੰਚਿਆ, ਧੰਨਵਾਦ। ਸੋ ਉਹਨਾਂ ਤੋਂ ਬਾਅਦ ਬੀਬੀ ਕਸ਼ਮੀਰ ਕੌਰ ਜੀ, ਡੇਰੇ ਦੇ ਮਹਾਨ ਅਣਥੱਕ ਸੇਵਾਦਾਰ ਬੀਬੀ ਕਸ਼ਮੀਰ ਕੌਰ ਜੀ। ਬੋਲੇ ਸੋ ਨਿਰਭੈ। ਪਹਿਲਾਂ ਲੋਈ ਅਤੇ ਸਰੋਪੇ ਦੇ ਨਾਲ ਸਨਮਾਨ, ਫਿਰ ਗੋਲਡ ਮੈਡਲ ਅਤੇ ਮਹਾਨ ਨਾਲ ਗੁਰੂ ਮਹਾਰਾਜ ਦਾ ਚਿੰਨ੍ਹ ਔਰ ਬੀਬੀ ਕਸ਼ਮੀਰ ਕੌਰ ਜੀ ਨੂੰ। ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ ਬਾਬਾ ਹੰਸਰਾਜ ਮਹਾਰਾਜ ਕੀ। ਸਾਡੇ ਸਰਬਜੀਤ ਸਾਬੀ ਜੀ, ਜਿਨ੍ਹਾਂ ਦੀ ਅਣਥੱਕ ਸੇਵਾਦਾਰ, ਬੜੀ ਮਿਹਨਤ, ਸਵੇਰੇ 4 ਵਜੇ ਤੋਂ ਲੈ ਕੇ 9 ਵਜੇ ਤੱਕ ਸਾਰੇ ਡੇਰੇ ਦੀ ਸਫਾਈ ਕਰਨੀ ਔਰ ਅੱਜ ਨਹੀਂ 2004 ਤੋਂ ਲੈ ਕੇ ਲਗਾਤਾਰ ਪਹਿਲਾਂ ਸਰੋਪਾ ਤੇ ਲੋਈ, ਉਹਦੇ ਨਾਲ ਸਨਮਾਨ, ਫਿਰ ਗੋਲਡ ਮੈਡਲ। ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ ਸੰਤ ਬਾਬਾ ਹੰਸਰਾਜ ਮਹਾਰਾਜ ਕੀ। ਸਾਡੇ ਨਗਰ ਦੇ ਸਰਪੰਚ ਮਾਨਯੋਗ ਅਵਤਾਰ ਸਿੰਘ ਜੀ ਸਾਰੇ ਸੰਗਤਾਂ ਦੇ ਨਾਲ। ਹੁਣ ਪ੍ਰਿਆ ਬੰਗਾ ਜੀ, ਉਹਨਾਂ ਨੂੰ ਬਾਬਾ ਜੀ, ਪ੍ਰਿਆ ਬੰਗਾ ਦੇ ਮੰਮੀ ਜੀ, ਉਹਨਾਂ ਨੂੰ ਬੇਨਤੀ ਹੈ ਉਹ ਵੀ ਮੰਚ ਦੇ ਉੱਪਰ ਆਉਣ ਦੀ ਕਿਰਪਾਲਤਾ ਕਰਨ। ਪ੍ਰਿਆ ਬੰਗਾ ਦੇ ਮੰਮੀ ਜੀ, ਉਹਨਾਂ ਨੂੰ ਬੇਨਤੀ ਹੈ ਉਹ ਵੀ ਮੰਚ ਤੇ ਆਉਣ ਜੀ। ਪ੍ਰਿਆ ਬੰਗਾ ਨੂੰ ਬਾਬਾ ਜੀ ਗੋਲਡ ਮੈਡਲ ਦੇ ਨਾਲ ਸਨਮਾਨ ਕਰ ਰਹੇ ਆ। ਔਰ ਹੋਣਹਾਰ ਸੁਪੁੱਤਰੀ ਪੰਜਾਬ ਦੀ ਧੀ, ਪਹਿਲਾਂ ਲੋਈ ਤੇ ਸਰੋਪਾ, ਫਿਰ ਸਨਮਾਨ ਚਿੰਨ੍ਹ, ਉਸ ਤੋਂ ਬਾਅਦ ਗੋਲਡ ਮੈਡਲ। ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ ਬਾਬਾ ਹੰਸਰਾਜ ਮਹਾਰਾਜ ਕੀ, ਬੋਲੇ ਸੋ ਨਿਹਾਲ ਅਕਾਲ। ਸੋ ਬਹੁਤ ਬਹੁਤ ਧੰਨਵਾਦ ਪੂਰੇ ਮੈਨੇਜਮੈਂਟ, ਸਾਰੇ ਲੀਡਰ ਸਾਹਿਬਾਨ ਔਰ ਆ ਲਓ ਧੰਨਵਾਦ ਕਰਨਗੇ ਬਾਬਾ ਜੀ।
ਹਾਂਜੀ, ਬੈਠੋ ਮਰ 2 ਮਿੰਟ। ਸਾਧ ਸੰਗਤ ਜੀ ਬੈਠੋ, ਬੈਠੋ ਸਾਰੇ ਜਣੇ 2-4 ਮਿੰਟ ਯਾਰ। ਮਾਨ ਸਾਹਿਬ ਜੀ 2-4 ਮਿੰਟ ਬੈਠੋ। ਸਾਧ ਸੰਗਤ ਜੀ, ਜੋ ਡੇਰੇ ਵੱਲੋਂ ਇਹ ਸਨਮਾਨਿਤ ਕੀਤਾ ਗਿਆ ਹੈ, ਇਹਨਾਂ ਦੀ ਬਹਾਦਰੀ ਕਰਕੇ ਇਹ ਕੀਤਾ ਗਿਆ। ਬਿਨਾਂ ਬਹਾਦਰੀਆਂ ਤੋਂ ਕੋਈ ਨਹੀਂ ਵਡਿਆਈ ਮਿਲਦੀ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਕਸ਼ਮੀਰ ਕੌਰ, ਦੀਸ਼ੋ, ਸਰਬਜੀਤ ਜੀ ਤੇ ਪ੍ਰਿਆ ਬੰਗਾ ਜੀ, ਸਾਰੇ ਧੰਨਵਾਦ। ਬਾਬਾ ਜੀ 2-4 ਮਿੰਟ ਬੈਠੋ, ਤੁਹਾਡੇ ਸਰੂਪੇ ਤਿਆਰ ਕਰਕੇ ਦਿੰਨੇ ਆ। ਕਾਹਲੀ ਨਾ ਕਰੋ ਪ੍ਰਿਆ ਜੀ, ਹੁਣ ਨਾਲੇ ਚੱਕਦੇ ਨਾ ਕੰਮ ਨੂੰ ਹੁਣ। ਹਾਂ, ਫੋਟੋ ਖਿੱਚ ਲਓ। ਸ਼ਾਬਾਸ਼। ਮੈਂ ਪਹਿਲਾਂ ਕਿਹਾ ਸੀ ਵੀ ਕਿਸੇ ਪਾਰਟੀ ਬਾਜੀ ਦੀ ਗੱਲ ਨਹੀਂ ਕਰਨੀ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰਨੀ ਹੈ। ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਪ੍ਰਿਆ ਜੀ, ਹੁਣ ਗੱਲ ਇਹ ਤਾਂ ਵੀ ਜਦੋਂ ਹਟਾਈਏ ਉਦੋਂ ਹਟਣਾ, ਹੁਣ ਫਟਾਫਟ ਗੱਲਾਂ ਨਹੀਂ ਕਰਨੀਆਂ, ਸਿੱਧਾ ਕਰਦੇ ਬੀਬੀ ਜੀ ਸੁਣ ਲਓ।
ਸੋ ਬਹੁਤ ਬਹੁਤ ਧੰਨਵਾਦ ਮਹਾਰਾਜ ਜੀ।